ਸਤਿ ਸ਼੍ਰੀ ਅਕਾਲ। ਆਪਾਂ ਤੁਹਾਡੇ ਲਈ ਇਹ ਚੈਨਲ ਨਵਾਂ ਬਣਾਇਆ, ਪੰਜਾਬੀ ਜ਼ਿੰਦਾਬਾਦ, ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜੋੜਨ ਲਈ। ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਇਹਨੂੰ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲੇ ਜਾਵੇ ਤੇ ਉਹਨਾਂ ਨੂੰ ਆਪਣੇ ਪੁਰਾਣੇ ਰੀਤੀ ਰਿਵਾਜਾਂ ਬਾਰੇ ਜੋ ਆਪਾਂ ਭੁੱਲ ਚੁੱਕੇ ਹਾਂ, ਉਹਨਾਂ ਬਾਰੇ ਯਾਦ ਤਾਜ਼ਾ ਹੋਵੇ ਤੇ ਹੋ ਸਕਦਾ ਵੀ ਉਹ ਯਾਦਾਂ ਤਾਜ਼ਾ ਕਰਨ ਲਈ ਇਹਨਾਂ ਨੂੰ ਦੁਬਾਰਾ ਤੋਂ ਇਹਨਾਂ ਨੂੰ ਉਜਾਗਰ ਕਰਨ, ਦੁਬਾਰਾ ਤੋਂ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣ। ਚਲੋ, ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ ਸਿਹਰਾ ਪੜ੍ਹਨ ਦੀ ਰਸਮ ਦੀ, ਕਿਉਂਕਿ ਸਿਹਰਾ ਬੰਦੀ ਤਾਂ ਹਰ ਇੱਕ ਨੇ ਸੁਣਿਆ ਗਾ ਵੀ ਜਿਹੜਾ ਲਾੜਾ ਹੁੰਦਾ, ਲਾੜੇ ਦੀ ਭੈਣ ਉਹਦੇ ਕਲਗੀ ਬੰਨ੍ਹਦੀ ਆ, ਸਿਹਰਾ ਬੰਨ੍ਹਦੀ ਆ, ਸਰਵਾਲੇ ਦੇ ਪੌਂਚੀਆਂ ਬੰਨ੍ਹੀਆਂ ਜਾਂਦੀਆਂ, ਭਰਜਾਈਆਂ ਵੱਲੋਂ ਸੁਰਮਾ ਪਾਇਆ ਜਾਂਦਾ। ਇਹ ਰਸਮਾਂ ਤਾਂ ਸਭ ਨੇ ਸੁਣੀਆਂ, ਇਹ ਤਾਂ ਹੁਣ ਵੀ ਚੱਲ ਰਹੀਆਂ ਨੇ। ਜਿਹੜੀ ਅਲੋਪ ਹੋ ਗਈ, ਕਿਉਂਕਿ ਆਪਾਂ ਉਹੀ ਵੀਡੀਓ ਲੈ ਕੇ ਆਉਣੀ ਆ ਜਿਹੜੀਆਂ ਚੀਜ਼ਾਂ ਅਲੋਪ ਹੋ ਚੁੱਕੀਆਂ ਨੇ। ਜਿਹੜੀ ਅਲੋਪ ਹੋ ਗਈ ਸਿਹਰਾ ਪੜ੍ਹਨਾ, ਪਹਿਲਾਂ ਪੜ੍ਹਿਆ ਜਾਂਦਾ ਸੀ, ਅੱਜ ਤੋਂ 50 ਸਾਲ ਪਹਿਲਾਂ ਦੀ ਗੱਲ ਹੋਣੀ ਆ, ਕਿਉਂਕਿ ਆਪਣੇ ਪਿਤਾ ਦੇ ਵਿਆਹ ਵੇਲੇ ਵੀ ਸਿਹਰਾ ਨਹੀਂ ਪੜ੍ਹਿਆ ਹੋਣਾ। ਹਾਂ, ਆਪਣੇ ਦਾਦੇ ਵੇਲੇ ਜ਼ਰੂਰ ਪੜ੍ਹਿਆ ਹੋਣਾ। ਆਪਣੇ ਦਾਦਾ ਜੀ ਤੋਂ, ਦਾਦੀ ਜੀ ਜਿਨ੍ਹਾਂ ਦੇ ਜਿੰਦਾ ਨੇ, ਉਹਨਾਂ ਤੋਂ ਜ਼ਰੂਰ ਪੁੱਛਿਓ ਵੀ ਸਿਹਰਾ ਪੜ੍ਹਨਾ ਕੀ ਹੁੰਦਾ ਸੀ, ਕਿਉਂਕਿ ਉਹਨਾਂ ਵੇਲੇ ਰਸਮ ਜ਼ਰੂਰ ਹੋਈ ਹੋਣੀ ਆ। ਤੇ ਇਹ ਰਸਮ ਜ਼ਿਆਦਾਤਰ ਜਿੱਥੋਂ ਤਾਈਂ ਜਾਣਕਾਰੀ ਮਿਲਦੀ ਆ ਵੀ ਜਿਹੜਾ ਲਾੜਾ ਹੁੰਦਾ ਸੀ, ਉਹਦਾ ਜੀਜਾ ਹੁੰਦਾ ਸੀ ਜਿਹੜਾ, ਉਹ ਬਣਵਾਉਂਦਾ ਹੁੰਦਾ ਸੀ, ਕਿਉਂਕਿ ਛਾਪੇਖਾਨੇ ਉਦੋਂ ਹੁੰਦੇ ਨਹੀਂ ਸੀ। ਕਲਮਾਂ ਲੈ ਕੇ ਤੇ ਸਿਆਹੀ ਲੈ ਕੇ ਉਹਦੇ ਨਾਲ ਲਿਖ ਲੈਂਦੇ ਹੁੰਦੇ ਸੀ ਸਾਰਿਆਂ ਦਾ, ਵੀ ਜਿਵੇਂ ਭੈਣਾਂ ਨੇ ਸਿਹਰੇ ਬੰਨ੍ਹੇ ਨੇ, ਭਾਬੀਆਂ ਨੇ ਸੁਰਮੇ ਪਾਏ ਨੇ, ਸਾਰਿਆਂ ਦੀ ਤਾਰੀਫ ਲਿਖੀ ਜਾਂਦੀ ਹੁੰਦੀ ਸੀ ਲਾੜੇ ਪਰਿਵਾਰ ਦੀ, ਵੀ ਇੱਦਾਂ ਮਾਸੀ, ਮਾਸੜ, ਫੁੱਫੜ, ਤਾਏ, ਚਾਚੇ, ਭਰਜਾਈਆਂ, ਸਾਰਿਆਂ ਦਾ ਉਹਦੇ 'ਚ ਜ਼ਿਕਰ ਹੁੰਦਾ ਸੀਗਾ। ਤੇ ਵੈਸੇ ਤਾਂ ਉਹ ਇੱਕ ਪੇਸ਼ਾਵਰ ਵਰਗ ਵੀ ਬਣ ਗਿਆ ਸੀ, ਜਿਹੜਾ ਕਿ ਸਿਹਰਾ ਗਾਉਂਦਾ ਹੁੰਦਾ ਸੀਗਾ ਵਿਆਹਾਂ ਦੇ ਵਿੱਚ, ਤੇ ਉਹ ਆਪ ਹੀ ਖੁਦ ਸਿਹਰਾ ਬਣਾ ਕੇ ਲਿਆਉਂਦਾ ਸੀ, ਲਿਖ ਕੇ ਲਿਆਉਂਦਾ ਸੀ। ਸਮੇਂ ਦੇ ਨਾਲ ਨਾਲ ਵੀ ਜਦੋਂ ਛਾਪੇਖਾਨੇ ਬਣ ਗਏ, ਛਾਪੇ ਤੋਂ ਵੀ ਬਣਨ ਲੱਗ ਗਏ ਸੀ, ਇਹ ਛਪਾਉਣ ਲੱਗ ਗਏ ਸੀ ਇਹਨਾਂ ਨੂੰ। ਪਰ ਅਸਲ ਗੱਲ ਜਿਹੜੀ ਵੀ ਸਿਹਰਾ ਪੜ੍ਹਨਾ ਕੀ ਹੁੰਦਾ, ਉਹਦੇ 'ਚ ਇਹ ਸਾਰੀ ਲਾੜੇ ਦੀ ਤਾਰੀਫ ਲਿਖੀ ਹੁੰਦੀ ਸੀਗੀ। ਉੱਥੇ ਜਾ ਕੇ ਜਦੋਂ ਫੇਰੇ ਹੋ ਜਾਣੇ ਸੀਗੇ, ਫੇਰੇ ਕਰਨ ਤੋਂ ਬਾਅਦ ਕੁੜੀ ਦੇ ਪਿੰਡ ਜਾ ਕੇ ਫੇਰੇ ਲਾਵਾਂ ਲੈਣ ਤੋਂ ਬਾਅਦ ਸਿਹਰਾ ਗਾਇਆ ਜਾਂਦਾ ਸੀ। ਜਿਹੜਾ ਉਹਦੇ ਸਿਰ 'ਤੇ ਸਿਹਰਾ ਬੰਨ੍ਹਿਆ ਹੁੰਦਾ ਸੀ, ਉਹ ਅਲੱਗ ਗੱਲ ਸੀ। ਉਹ ਕੁੜੀ ਦਾ ਬਾਪ ਉਹ ਖੋਲ੍ਹ ਕੇ ਰੱਖ ਲੈਂਦਾ ਹੁੰਦਾ ਸੀ ਤੇ ਉਹ ਫੋਟੋ ਦੇ ਵਿੱਚ ਸ਼ੀਸ਼ੇ ਜੜਾ ਕੇ ਘਰੋਂ ਘਰੀ ਰੱਖਦੇ ਹੁੰਦੇ ਸੀਗੇ। ਹੁਣ ਤਾਂ ਉਹ ਰਸਮ ਵੀ ਖਤਮ ਹੋ ਗਈ ਹੋਊ, ਉਹ ਵੀ ਹੁਣ ਤਾਂ ਕੌਣ ਸਿਹਰੇ ਬੰਨ੍ਹਦਾ ਗਾ। ਠੀਕ ਆ, ਕੋਈ ਪਿੰਡਾਂ 'ਚ ਬੰਨ੍ਹ ਰਹੇ ਨੇ, ਸ਼ਹਿਰਾਂ ਵਾਲਿਆਂ ਨੇ ਤਾਂ ਉਹ ਵੀ ਖਤਮ ਕਰਤੀ ਹੋਊਗੀ। ਤੇ ਕੀ ਹੁੰਦਾ ਸੀ, ਪੇਸ਼ਾਵਰ ਵਰਗ ਵੀ ਬਣ ਗਿਆ ਸੀ, ਜਿਹੜੇ ਨੇ ਇਹੀ ਸਿਹਰੇ ਗਾਉਣਾ ਹੁੰਦਾ ਸੀ। ਵਿਆਹ ਦੇ ਵਿੱਚ ਜਾਂਦੇ, ਜਦੋਂ ਲਾਵਾਂ ਫੇਰੇ ਹੋ ਜਾਂਦੇ ਤਾਂ ਉਹਨਾਂ ਨੇ ਸਿਹਰਾ ਗਾਉਣਾ, ਮੁੰਡੇ ਦੀ ਤਾਰੀਫ ਕਰਨੀ। ਉਹਦੇ ਵਿੱਚ ਕੁਛ ਲਾਈਨਾਂ ਨੇ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਵੀ ਉਹ ਮੁੰਡੇ ਦੀ ਤਾਰੀਫ ਕਿਵੇਂ ਕਰਦੇ ਹੁੰਦੇ ਸੀ। ਸ਼ੁਰੂਆਤ ਉਹ ਆਪਣੇ ਗੁਰੂ ਸਾਹਿਬਾਨਾਂ ਤੋਂ ਕਰਦੇ ਹੁੰਦੇ ਸੀ। ਜਿਵੇਂ ਉਹ ਕਹਿੰਦੇ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਤੋਂ ਸਿਦਕ ਦੀ ਸੂਈ ਮੰਗੀ, ਗੁਰੂ ਅੰਗਦ ਦੇਵ ਜੀ ਤੋਂ ਸਿੱਖਿਆ ਪਿਆਰ ਮੰਗਿਆ, ਧਾਗਾ ਲਿਆ ਸੱਤ ਦਾ ਅਮਰਦਾਸ ਜੀ ਤੋਂ, ਰਾਮਦਾਸ ਦੇ ਨਾਮ ਆਧਾਰ ਮੰਗਿਆ। ਐਦਾਂ ਕਰਕੇ ਉਹ ਸਾਰੇ ਗੁਰੂਆਂ ਦਾ ਜ਼ਿਕਰ ਲੈ ਕੇ ਸਿਹਰੇ ਨੂੰ ਸ਼ੁਰੂ ਕਰਦੇ ਹੁੰਦੇ ਸੀਗੇ। ਜਦੋਂ ਸਿਹਰੇ ਨੂੰ ਸ਼ੁਰੂ ਕਰ ਲੈਂਦੇ ਹੁੰਦੇ ਸੀ ਤਾਂ ਉਹਦੇ ਵਿੱਚ ਅੱਗੇ ਜਾ ਕੇ ਵੀ ਐਦਾਂ ਦਾ ਲਾਈਨਾਂ ਹੁੰਦਾ ਸੀ, ਜਿਵੇਂ ਕਹਿੰਦੇ ਸੀ, ਰੀਝਾਂ ਨਾਲ ਭਰਜਾਈਆਂ ਨੇ ਪਾਇਆ ਸੁਰਮਾ, ਦਿਓਰ ਕੱਢ ਕੱਢ ਨੋਟ ਫੜਾਈ ਜਾਵੇ, ਸਿਹਰਾ ਚੁੰਮ ਰਹੀ ਹੈ ਫੜ ਫੜ ਵੱਡੀ ਭਾਬੀ, ਨਾਲੇ ਸੁਰਮਾ ਦਿਓਰ ਨੂੰ ਪਾਈ ਜਾਵੇ। ਹੋਰ ਲਾਈਨਾਂ ਹੁੰਦਾ ਸੀ ਜਿਵੇਂ ਵਿੱਚ, ਸਿਹਰੇ ਵਾਲਿਆ ਜਰਾ ਕਰ ਸਿਰ ਉੱਚਾ, ਐਦਾਂ ਦਾ ਕਈ ਲਾਈਨਾਂ ਹੁੰਦਾ ਸੀਗੀਆਂ ਵੀ ਜਿਹੜਾ ਉਹਦੇ 'ਚ ਇੱਕ ਕਵੀਸ਼ਰੀ ਟਾਈਪ ਹੁੰਦਾ ਸੀ। ਕਿਉਂਕਿ ਹੁਣ ਤਾਂ ਜ਼ਿਆਦਾਤਰ ਗਾਉਣ ਵਜਾਉਣ ਵਾਲੇ ਚੱਲ ਪਏ, ਆਰਕੈਸਟਰਾ ਚੱਲ ਪਈਆਂ, ਡੀਜਿਆਂ 'ਚ ਚੱਲ ਪਏ ਤੇ ਅਸ਼ਲੀਲ ਗਾਣੇ ਚੱਲਦੇ ਆ, ਡਾਂਸਰਾਂ ਨੱਚਦੀਆਂ ਨੇ ਜੀ। ਉਦੋਂ ਆਹ ਸਿਸਟਮ ਨਹੀਂ ਹੁੰਦਾ ਸੀ। ਪਹਿਲਾਂ ਸਿਹਰਾ ਹੱਥ ਨਾਲ ਲਿਖਿਆ ਜਾਂਦਾ ਹੁੰਦਾ ਸੀ ਖੁਦ, ਉਹਦਾ ਪਰਚੀਆਂ ਬਣਾ ਲਿੱਤੀਆਂ ਜਾਂਦੀਆਂ ਸੀ। ਜਿਹੜਾ ਕੁਛ ਉਹ ਗਾਉਂਦੇ ਸੀ, ਉਹ ਸਾਰੇ ਬਰਾਤੀਆਂ ਨੂੰ ਵੰਡ ਦਿੱਤਾ ਜਾਂਦਾ ਹੁੰਦਾ ਸੀ, ਤਾਂ ਜੋ ਵੀ ਸਮਾਂ ਪੈਣ ਤੋਂ ਬਾਅਦ ਉਹ ਚੀਜ਼ ਜਦੋਂ ਪੜ੍ਹਨ ਤਾਂ ਇੱਕ ਵਿਆਹ ਵਰਗਾ ਦ੍ਰਿਸ਼ ਸਿਰਜਿਆ ਜਾਵੇ। ਕਿਉਂਕਿ ਉਦੋਂ ਪਹਿਲਾਂ ਕੋਈ ਫੋਟੋਗ੍ਰਾਫਰ ਵਗੈਰਾ ਹੁੰਦਾ ਨਹੀਂ ਸੀ। ਜਦੋਂ ਛਾਪੇਖਾਨੇ ਆ ਗਏ ਤਾਂ ਇਹ ਛਪਾਉਣ ਲੱਗ ਗਏ। ਜਿਵੇਂ ਇੱਕ ਛਪਾ ਲਿਆ, ਇੱਕ ਲਿਖ ਕੇ ਲੈ ਗਏ, ਉਦੋਂ ਫੋਟੋ ਕਾਪੀਆਂ ਕਰਾ ਲਈਆਂ ਵੀ 40-50 ਕਾਪੀਆਂ ਕਰਾ ਲਈਆਂ, ਸਾਰਿਆਂ ਨੂੰ ਵੰਡ ਦਿੰਦੇ ਸੀਗੇ ਵੀ ਜਦੋਂ ਵੀ ਜਿਹਦਾ ਜੀਅ ਕਰਦਾ ਉਹ ਦ੍ਰਿਸ਼ ਪੜ੍ਹਦਾ। ਉਹਦੇ ਵਿੱਚ ਸਾਰਾ ਦ੍ਰਿਸ਼ ਵਿਆਹ ਦਾ ਦ੍ਰਿਸ਼ ਹੁੰਦਾ ਸੀਗਾ, ਤਾਂ ਉਹ ਅਗਲੇ ਨੂੰ ਖੁਸ਼ੀ ਮਿਲਦੀ ਸੀ ਵੀ ਇਸ ਟਾਈਮ 'ਤੇ ਆਪਾਂ ਇਸ ਵਿਆਹ 'ਤੇ ਗਏ ਸੀ, ਉੱਥੇ ਇਹ ਕੰਮ ਹੋਇਆ ਸੀਗਾ। ਉਹਦੇ ਵਿੱਚ ਜਿਹੜਾ ਪੇਸ਼ਾਵਰ ਵਰਗ ਬਣ ਗਿਆ ਸੀ ਵੀ ਜਿਹਨੇ ਸਿਹਰਾ ਪੜ੍ਹਨਾ ਹੀ ਸੀ, ਵੀ ਸਿਹਰਾ ਗਾਉਣ ਵਾਸਤੇ ਹੀ ਸਪੈਸ਼ਲ ਉਹ ਵਿਆਹਾਂ 'ਚ ਜਾਂਦਾ ਹੁੰਦਾ ਸੀ ਵੀ ਆਪਾਂ ਸਿਹਰਾ ਪੜ੍ਹਨਾ ਇਹਨਾਂ ਦਾ। ਤੇ ਉਹ ਤੋਂ ਫਿਰ ਜਦੋਂ ਉਹ ਤਾਰੀਫ ਕਰਦੇ ਸੀ ਮੁੰਡੇ ਦੇ ਪਰਿਵਾਰ ਦੀ, ਤਾਂ ਲਾੜੇ ਦੇ ਜਿਹੜਾ ਪਿਤਾ ਹੁੰਦਾ ਸੀ, ਖੁਸ਼ ਹੋ ਕੇ ਉਹ ਪੈਸੇ ਦਿੰਦਾ ਸੀ। ਫਿਰ ਬਰਾਤੀ ਵੀ ਦੇਖੋ ਦੇਖੀ ਪੈਸੇ ਦੇਣ ਲੱਗ ਜਾਂਦੇ ਸੀ, ਵੀ ਬਹੁਤ ਪੈਸੇ ਇਕੱਠੇ ਹੋ ਜਾਂਦੇ ਸੀ ਉਹਨਾਂ ਨੂੰ। ਇਸੇ ਕਰਕੇ ਉਹ ਪੇਸ਼ਾਵਰ ਵਰਗ ਬਣ ਗਿਆ ਸੀਗਾ।
ਲੜਕੀ ਵਾਲਿਆਂ ਵੱਲੋਂ ਵੀ ਸਿੱਖਿਆ ਦਿੱਤੀ ਜਾਂਦੀ ਸੀ। ਜ਼ਿਆਦਾਤਰ ਤਾਂ ਇਹੀ ਸੁਣਿਆ ਵੀ ਇਹ ਸਿੱਖਿਆ ਵੀ ਜਿਹੜਾ ਸਿਹਰਾ ਪੜ੍ਹਦਾ ਸੀ ਉਹ ਲਾੜੇ ਨੂੰ ਸਿੱਖਿਆ ਦਿੰਦਾ ਹੁੰਦਾ, ਪਰ ਕਈ ਜਿਹੜੇ ਤੱਥ ਆ ਉਹ ਇਹ ਵੀ ਦੱਸਦੇ ਆ ਵੀ ਲੜਕੀ ਵਾਲਿਆਂ ਵੱਲੋਂ ਵੀ ਸਿੱਖਿਆ ਦਿੱਤੀ ਜਾਂਦੀ ਹੁੰਦੀ ਸੀ। ਉਹਨੂੰ ਕਹਿੰਦੇ ਸਿੱਖਿਆ ਦੇਣੀ। ਉਹਦੇ ਵਿੱਚ ਵੈਰਾਗ ਵੀ ਹੁੰਦਾ ਸੀ ਲੜਕੀ ਦੇ ਵਿਛੜਨ ਦਾ, ਤੇ ਉਹਦੇ 'ਚ ਇਹ ਵੀ ਕਿਹਾ ਜਾਂਦਾ ਹੁੰਦਾ ਸੀ ਵੀ ਜਿਹੜਾ ਲਾੜਾ ਹੁੰਦਾ ਸੀ ਉਹਨੂੰ ਕਿਹਾ ਜਾਂਦਾ ਸੀ, ਤੂੰ ਸਾਡੀ ਭਾਈ ਕੁੜੀ ਨੂੰ ਰਸਦੀ ਬਸਦੀ ਰੱਖੀਂ, ਦੁੱਖ ਤਕਲੀਫ ਤੋਂ ਬਚਾ ਕੇ ਰੱਖੀਂ। ਉਹਦਾ ਕੁਛ ਚੰਦ ਲਾਈਨਾਂ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਉਹਦੇ 'ਚ ਜਿਵੇਂ ਹੁੰਦਾ ਸੀ, ਸਿਹਰੇ ਵਾਲਿਆ ਜਰਾ ਕਰ ਸਿਰ ਉੱਚਾ, ਤੇਰੇ ਨਾਲ ਵੀ ਗੱਲ ਵਿਚਾਰਨੀ ਹੈ। ਇੱਕ ਦੂਜੇ ਦਾ ਸਦਾ ਸਤਿਕਾਰ ਕਰਨਾ, ਮਿਲ ਕੇ ਜ਼ਿੰਦਗੀ ਦੋਹਾਂ ਗੁਜ਼ਾਰਨੀ ਐ। ਇਹ ਗ੍ਰਸਤ ਦੀ ਚੰਨਾ ਹੈ ਸਾਂਝ ਐਸੀ, ਬਾਜੀ ਇਕੱਠਿਆਂ ਜਿੱਤਣੀ ਹਾਰਨੀ ਹੈ। ਇੱਕ ਦੂਜੇ ਨੂੰ ਪਵੇਗੀ ਲੋੜ ਜੇਕਰ, ਇੱਕ ਦੂਜੇ ਉੱਤੇ ਜ਼ਿੰਦਗੀ ਵਾਰਨੀ ਹੈ। ਇਹ ਜਿਹੜਾ ਪੇਸ਼ਾਵਰ ਵਰਗ ਸੀ ਉਹ ਵੀ ਗਾਉਂਦਾ ਸੀ, ਤੇ ਜ਼ਿਆਦਾਤਰ ਇਹ ਕੁੜੀਆਂ ਵਾਲੇ ਵੀ ਗਾਉਂਦੇ ਸੀਗੇ, ਵੀ ਕੁੜੀਆਂ ਵਾਲੇ ਪੇਸ਼ ਕਰਦਾ ਸੀ ਆਪਦੇ ਵੱਲੋਂ, ਕਿਉਂਕਿ ਜਿਹੜਾ ਸਿਹਰਾ ਪੜ੍ਹਿਆ ਜਾਂਦਾ ਸੀ ਉਹ ਜ਼ਿਆਦਾਤਰ ਲੜਕੇ ਦੇ ਪਰਿਵਾਰ ਨਾਲ ਸੰਬੰਧਿਤ ਹੁੰਦਾ ਸੀ, ਵੀ ਉਹਨਾਂ ਦੀ ਤਾਰੀਫ ਹੀ ਕਰੀ ਜਾਂਦੀ ਸੀਗੀ। ਤੇ ਇਸ ਲਈ ਫਿਰ ਲੜਕੀ ਵਾਲੇ ਇਹ ਸਿੱਖਿਆ ਦੇਣ ਦੀ ਰੀਤ ਵੀ ਸ਼ੁਰੂ ਕੀਤੀ ਸੀ, ਕਿਉਂਕਿ ਪਹਿਲਾਂ ਲੜਕੀਆਂ ਨੂੰ ਪੜ੍ਹਾਇਆ ਨਹੀਂ ਜਾਂਦਾ ਹੁੰਦਾ ਸੀ, ਘਰੋਂ ਘਰੀ ਹੁੰਦੇ ਸੀ। ਜਿਵੇਂ ਜਿਵੇਂ ਲੜਕੀਆਂ ਨੂੰ ਪੜ੍ਹਾਉਣ ਲੱਗ ਗਏ, ਫਿਰ ਲੜਕੀਆਂ ਨੇ ਵੀ ਆਪਦੇ ਵੱਲੋਂ ਇਹ ਰੀਤ ਸ਼ੁਰੂ ਕੀਤੀ ਸੀ ਸਿੱਖਿਆ ਦੇਣ ਵਾਲੀ। ਤਾਂ ਇਹ ਲੜਕੀਆਂ ਸਿੱਖਿਆ ਦਿੰਦਾ ਹੁੰਦਾ ਸੀ ਵੀ ਲਾੜੇ ਨੂੰ ਵੀ ਭਾਈ ਤੂੰ ਸਾਡੀ ਭੈਣ ਨੂੰ ਸੁੱਖ ਰੱਖੀਂ, ਤੰਦਰੁਸਤ ਰੱਖੀਂ, ਹੈ ਨਾ, ਇਹਦੇ ਨਾਲ ਲੜਨਾ ਭਿੜਨਾ ਨਹੀਂ। ਤੇ ਇਹ ਰੀਤ ਹੁਣ ਅਲੋਪ ਹੁੰਦੀ ਜਾ ਰਹੀ ਆ, ਅਲੋਪ ਹੁੰਦੀ ਜਾ ਕੀ ਰਹੀ ਆ, ਅਲੋਪ ਹੋ ਚੁੱਕੀ ਆ, ਬਿਲਕੁਲ ਅਲੋਪ ਹੋ ਚੁੱਕੀ ਆ। ਕਿਸੇ ਵੀ ਵਿਆਹ ਦੇ ਵਿੱਚ ਤੁਸੀਂ ਸਿਹਰਾ ਪੜ੍ਹਨੇ ਦੀ ਰੀਤ ਨਹੀਂ ਸੁਣੋਗੇ। ਹਾਂ, ਵਿੱਚ ਕਈ ਵਿਆਹਾਂ ਦੇ ਵਿੱਚ ਪੁਰਾਣੇ ਰੀਤੀ ਰਿਵਾਜਾਂ ਨੂੰ ਬਰਕਰਾਰ ਰੱਖਣ ਲਈ ਜਿਵੇਂ ਕਿ ਵੱਡੇ ਢੋਲਕੀ ਵਾਲੇ ਸਪੀਕਰ ਲਾਏ ਜਾਂਦੇ ਨੇ ਤੇ ਨੱਚਣ ਗਾਉਣ ਵਾਲੇ ਭੰਗੜੇ ਵਾਲੇ ਗਰੁੱਪ ਸੱਦੇ ਜਾਂਦੇ ਨੇ ਵੀ ਪੁਰਾਣਾ ਸੱਭਿਆਚਾਰ ਅਸੀਂ ਪੇਸ਼ ਕਰੀਏ, ਪਰ ਉਹਨਾਂ ਵਿਆਹਾਂ ਦੇ ਵਿੱਚ ਵੀ ਸਿਹਰਾ ਪੜ੍ਹਨ ਵਾਲੀ ਰੀਤ ਬਿਲਕੁਲ ਨਹੀਂ ਹੁੰਦੀ, ਕਿਉਂਕਿ ਇਹ ਰਸਮ ਹੀ ਅਲੋਪ ਹੋ ਚੁੱਕੀ ਆ। ਬਹੁਤ ਜ਼ਿਆਦਾ ਇਹੋ ਜਿਹੀਆਂ ਰਸਮਾਂ ਨੇ, ਹੋਰ ਵੀ ਕਈ ਰਸਮਾਂ ਨੇ, ਉਹਨਾਂ ਤੇ ਵੀ ਆਪਾਂ ਵੀਡੀਓ ਲਿਆਵਾਂਗੇ। ਹੋਰ ਖੇਤੀ ਨਾਲ ਵੀ ਬਹੁਤ ਕੰਮ ਨੇ ਜਿਹੜੇ ਅਲੋਪ ਹੋ ਚੁੱਕੇ ਨੇ। ਪੁਰਾਣੀਆਂ ਆਪਾਂ ਵਿਰਾਸਤ ਨਾਲ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਵੀਡੀਓ ਆ, ਹਾਂ, ਇਹਦੇ 'ਚ ਕਮੀਆਂ ਪੇਸ਼ੀਆਂ ਕਾਫੀ ਰਹੀਆਂ ਹੋਣਗੀਆਂ, ਰਹਿੰਦੀਆਂ ਨੇ ਵੀ, ਕਿਉਂਕਿ ਪਹਿਲੀ ਵੀਡੀਓ ਹੁੰਦੀ ਆ। ਪਰ ਜੇ ਤੁਸੀਂ ਇਹਨੂੰ ਚੰਗਾ ਪਿਆਰ ਦਿਓਗੇ, ਇਹਨੂੰ ਸ਼ੇਅਰ ਕਰੋਗੇ ਵੱਧ ਤੋਂ ਵੱਧ, ਤਾਂ ਆਪਾਂ ਤੁਹਾਡੇ ਲਈ ਹੋਰ ਵੀ ਵੀਡੀਓ ਵੱਧ ਤੋਂ ਵੱਧ ਲੈ ਕੇ ਆਵਾਂਗੇ। ਤਾਂ ਆਪਣੇ ਆਪ ਨੂੰ ਖੁਦ ਐਂ ਹੁੰਦਾ ਵੀ ਆਪਾਂ ਨੂੰ ਕੋਈ ਦੇਖ ਰਿਹਾ।
ਇਸ ਲਈ ਅੱਜ ਤੁਹਾਡੇ ਲਈ ਇਹ ਸਿਹਰਾ ਪੜ੍ਹਨਾ ਇੰਨਾ ਕੁ, ਜਿੰਨਾ ਕੁ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਸੀ, ਓਨੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਸਿਹਰਾ ਪੜ੍ਹਨਾ ਦੀ ਰਸਮ ਹੁੰਦੀ ਸੀਗੀ, ਜਿਹੜੀ ਬਿਲਕੁਲ ਅਲੋਪ ਹੋ ਚੁੱਕੀ ਆ। ਹੋ ਸਕਦਾ ਤਾਂ ਕੋਈ ਨਾ ਕੋਈ ਆਪਣੇ ਵਿਆਹ ਦੇ ਵਿੱਚ ਇਹਨੂੰ ਜ਼ਰੂਰ ਲੈ ਕੇ ਆਇਓ, ਤਾਂ ਜੋ ਪੁਰਾਣੇ ਆਪਾਂ ਰੀਤੀ ਰਿਵਾਜਾਂ ਨਾਲ ਜੁੜ ਸਕੀਏ। ਕਿਤੇ ਵੀ ਕੋਈ ਗਲਤੀ ਰਹੀ ਹੋਵੇ, ਭੁੱਲ ਚੁੱਕ ਮਾਫ ਕਰਨਾ।